ਨਾਮ ਹੈਗਾ, ਸਭ ਕੁਝ ਹੈਗਾ, ਕਿ ਉਹ ਪੈਸੇ ਦੇ ਕੇ ਹੁੰਦਾ ਨਾ, ਸਿਰਫ ਗਲੈਮਰ ਲਈ ਯੂਜ਼ ਕਰਨਾ ਚਾਹੁੰਦੇ ਆ ਸਕਰੀਨ ਦੇ ਲਈ, ਪਰ ਕੁਝ ਕੰਟੈਂਟ ਮੀਨਿੰਗਫੁਲ ਨਹੀਂ ਮੈਨੂੰ ਦਿਸ ਰਿਹਾ ਸੀ, ਕਿਉਂਕਿ ਮੈਂ ਗਾਣੇ ਪਹਿਲਾਂ ਇਦਾਂ ਦੇ ਗਾਏ ਜਿਹੜੇ ਮੈਂ ਹੁਣ ਵੀ ਜੇ ਕਈ ਵਾਰੀ ਸੁਣਦੀ ਆ, ਮੈਂ ਸੋਚਦੀ ਹੁੰਨੀ ਆ ਕਿ ਯਾਰ ਕੋਈ ਮਤਲਬ ਨਹੀਂ ਹੈਗਾ ਬਹੁਤਿਆਂ ਗਾਣਿਆਂ ਦਾ, ਪਰ ਚੱਲਦੇ ਉਹੀ ਪਏ ਆ।
ਫਨ ਲਈ ਮਤਲਬ।
ਫਨ ਲਈ ਉਹੀ ਚੱਲਦੇ ਆ। ਵੀ ਮੈਂ ਫਿਲਮ ਉਹ ਨਹੀਂ ਕਰਨੀ, ਕਿਉਂਕਿ ਜਿਹੜੀ ਮੂਵੀ ਹੁੰਦੀ ਆ ਨਾ, ਉਹਨੇ ਤੁਹਾਨੂੰ ਗਾਣੇ ਨੇ 3 ਮਿੰਟ ਲਈ ਬੰਨਣਾ, ਉਹ ਤੁਸੀਂ ਫਨ ਕਰਦੇ ਹੋ। ਕਈ ਵਾਰੀ ਤੁਹਾਨੂੰ ਬੋਲ ਨਹੀਂ ਵੀ ਤੁਹਾਡੇ ਕੰਨਾਂ 'ਚ ਪੈਂਦੇ, ਤੁਸੀਂ ਵਾਈਬ 'ਚ ਇੰਜੋਏ ਕਰਦੇ ਹੋ। ਪਰ ਜਿਹੜੀ ਮੂਵੀ ਹੈ ਨਾ, ਇਹ ਤੁਹਾਨੂੰ 3 ਘੰਟੇ ਤੁਸੀਂ ਆਡੀਅੰਸ ਨੂੰ ਬੰਨ੍ਹ ਕੇ ਰੱਖਣਾ, ਤਾਂ ਇਹਦਾ ਜਿਹੜਾ ਮੈਸੇਜ ਆ ਨਾ ਜਾਂ ਇੰਪੈਕਟ ਆ, ਬਹੁਤ ਲੰਬਾ ਚੱਲਦਾ। So I was very clear ਕਿ ਮੈਂ ਫਿਲਮ ਉਹ ਕਰਨੀ ਆ ਜਿਹਦੇ 'ਚ ਇੱਕ ਮੈਸੇਜ ਹੋਵੇ। ਮੈਂ ਪਹਿਲਾਂ ਮੈਡਲ ਵੀ ਕੀਤੀ, ਉਹਦੇ 'ਚ ਵੀ ਇੱਕ ਮੈਸੇਜ ਸੀਗਾ। ਇਸ ਫਿਲਮ ਦੇ ਵਿੱਚ ਵੀ ਬਹੁਤ ਸਟਰੋਂਗ ਮੈਸੇਜ ਆ।
ਮਤਲਬ ਨਹੀਂ ਤਾਂ ਐ ਹੁੰਦਾ ਨਾ ਐਕਟ੍ਰੈਸਿਸ ਨੂੰ ਕਿ ਮੈਨੂੰ ਇੱਕ ਮੌਕਾ ਮਿਲ ਜਾਵੇ, ਹਨਾ, ਇੱਕ ਦੋ ਵਾਰੀ ਵੀ ਕੋਈ ਗੱਲ ਨਹੀਂ, ਸ਼ੁਰੂ ਸ਼ੁਰੂ ਵਿੱਚ ਕਰ ਵੀ ਲਵਾਂਗੀ, ਮਤਲਬ ਮੇਰੀ ਮਰਜ਼ੀ ਦੀਆਂ ਨਹੀਂ ਵੀ ਹੋਣਗੀਆਂ ਤਾਂ ਵੀ ਚੱਲੂਗਾ, ਹਨਾ, ਇਹ ਥਾਟ ਹੁੰਦਾ ਪਹਿਲਾਂ।
ਹਾਂ ਹਾਂ ਨਹੀਂ, ਮੇਰਾ ਇਹ ਕਦੇ ਵੀ ਨਹੀਂ ਰਿਹਾ।
ਵੈਸੇ ਤੁਹਾਨੂੰ ਮਤਲਬ ਪਹਿਲੀ ਮੂਵੀ ਉਹ ਵੀ ਐਕਸ਼ਨ ਸੀਗੀ, ਹਨਾ?
ਹਾਂਜੀ।
ਤੁਹਾਡੇ ਗਾਣੇ ਇਹੋ ਜਿਹੇ ਨੇ, ਡਾਇਰੈਕਟਰਸ ਜਿਹੜਾ hero action as a action movie ਵਿੱਚ ਹੀ ਤੁਹਾਨੂੰ ਐਜ਼ ਅ ਹੀਰੋਇਨ ਕਿਉਂ ਇਮੇਜਿਨ ਕਰਦੇ ਨੇ?
ਤੁਸੀਂ ਮੈਡਲ 'ਚ ਵੀ ਦੇਖੋਗੇ, ਉਹ ਸਾਡੀ ਘਰ ਦੀ ਹੀ ਫਿਲਮ ਬਣਾਈ ਹੋਈ ਸੀ, ਕਿਉਂਕਿ ਆਪਦਾ ਪ੍ਰੋਡਕਸ਼ਨ ਹਾਊਸ ਸੀਗਾ, ਆਪ ਹੀ ਪ੍ਰੋਡਿਊਸ ਕੀਤੀ ਸੀਗੀ ਜੱਸੀ ਵੀਰੇ ਹੁਣਾਂ ਨਾਲ, ਜਿਨ੍ਹਾਂ ਨਾਲ ਮੈਂ ਸਾਈਨ ਸੀਗੀ।
ਹੂੰ ਹੂੰ
ਔਰ ਉਹਦੇ 'ਚ ਜੈ ਬਹੁਤ ਵਧੀਆ ਬਾਕਮਾਲ ਐਕਟਰ ਆਲਰੇਡੀ ਹੈ ਸੀ। ਫਿਰ ਉਹਨਾਂ ਨੂੰ ਲੱਗਿਆ ਕਿ ਉਸ ਤੋਂ ਬਾਅਦ ਕੀ ਸੀ, ਸਾਡੀ ਆਪਦੀ ਟੀਮ ਸੀ, ਤਾਂ ਉਹਨਾਂ ਨੂੰ ਸੀਗਾ ਕਿ ਸਾਡੀ ਆਰਟਿਸਟ ਹੀ ਅਸੀਂ ਪ੍ਰਮੋਟ ਕਰੀਏ, ਹਨਾ।
ਜੀ। ਹੂੰ ਹੂੰ
ਤਾਂ ਫਿਰ ਉਹ ਫਿਲਮ ਕਰਨ ਦਾ ਇਹ ਰੀਜ਼ਨ ਸੀ, ਔਰ ਉਹਦੇ 'ਚ ਵੀ ਬਹੁਤ ਸਟਰੋਂਗ ਮੈਸੇਜ ਗਿਆ। ਤੁਹਾਨੂੰ ਐਕਸ਼ਨ ਦੇਖਣ ਨੂੰ ਮਿਲਿਆ ਹੋਊਗਾ, ਪਰ ਮੇਰੇ ਸੀਨਸ ਜਾਂ ਜਿਹੜਾ ਮੇਰਾ ਕਰੈਕਟਰ ਆ, ਉਹ ਤੁਹਾਨੂੰ ਮੇਰੀ ਪਰਸਨੈਲਿਟੀ ਦੇ ਨੇੜੇ ਤੇੜੇ, ਜਿਵੇਂ ਦੀ ਟੌਮ ਬੋਇਸ਼ ਲੋਕਾਂ ਨੂੰ ਲੱਗਦੀ ਹੈ ਹੈਗੀ ਆ, ਉਹ ਉੱਦਾਂ ਦਾ ਸੀ।
ਹੂੰ ਹੂੰ ਹੂੰ
ਔਰ ਉਹਦੇ 'ਚ ਮੇਰਾ ਬਹੁਤ ਛੋਟਾ ਪਾਰਟ ਸੀਗਾ, ਔਰ ਉਹ ਚੀਜ਼ ਮੈਨੂੰ ਡੈਫੀਨੇਟਲੀ ਸੀਗੀ।
ਹੂੰ
ਐਂਡ ਮੈਨੂੰ ਆਡੀਅੰਸ ਨੇ ਵੀ ਆਹੀ ਚੀਜ਼ ਕਹੀ ਕਿ ਅਸੀਂ ਬਹੁਤ ਜ਼ਿਆਦਾ ਐਕਸਪੈਕਟ ਕਰ ਰਹੇ ਸੀ ਥੋੜ੍ਹਾ, ਕਿਉਂਕਿ ਮੈਂ ਐਕਟਿੰਗ ਕਲਾਸਿਸ ਨਹੀਂ ਲਈਆਂ ਸੀ। ਮੈਂ ਸਿੰਗਿੰਗ ਦੇ ਵਿੱਚ ਜਦੋਂ ਆਈ, ਮੈਨੂੰ ਬਾਅਦ 'ਚੋਂ ਰਿਅਲਾਈਜ਼ ਹੋਇਆ ਕਿ ਮੈਂ ਬਿਨਾਂ ਸਿੱਖੇ ਆਈ ਹਾਂ ਸਿੰਗਿੰਗ ਦੇ ਵਿੱਚ, ਔਰ ਬਿਨਾਂ ਸਿੱਖੇ ਹੀ ਉਹ ਪਰਮਾਤਮਾ ਦੀ ਕਿਰਪਾ ਇੰਨੀ ਜ਼ਿਆਦਾ ਰਹੀ ਨਾ, ਮੇਰੇ back to back super duper hit ਗਾਣੇ ਗਏ।
ਹੂੰ ਹੂੰ ਹੂੰ
ਬਿਨਾਂ ਸਿੱਖੇ ਉਹ ਸੱਚੇ ਪਾਤਸ਼ਾਹ ਨੇ ਮੇਰੀ ਬਾਂਹ ਫੜੀ, ਕਿਉਂਕਿ ਮੇਰੇ ਘਰ ਦੇ ਵਿੱਚ ਵਾਜੇ ਤੇ ਗਾਉਣਾ ਜਾਂ ਅਸੀਂ ਉਹ ਪਰਿਵਾਰਾਂ ਦੇ ਵਿੱਚੋਂ ਆ ਜਿੱਥੇ ਇਸ ਫੀਲਡ ਨੂੰ ਨਹੀਂ ਚੰਗਾ ਮੰਨਦੇ।
ਹੂੰ
ਫਿਰ ਜਦੋਂ ਮੈਂ ਹੌਲੀ ਹੌਲੀ ਆਈ, ਉਹਨਾਂ ਨੇ ਦੇਖਿਆ ਕਿ ਨਹੀਂ, ਸਾਡਾ ਬੱਚਾ ਸਹੀ ਆ, ਤੇ ਕਹਿੰਦੇ ਹੁੰਦੇ ਨਾ, ਜੇ ਤੁਸੀਂ ਸਹੀ ਹੋ ਤੁਹਾਡੇ ਲਈ ਸਾਰਾ ਸਹੀ ਆ, ਹਨਾ।
ਸਹੀ ਆ।
It like totally depends upon you.
ਹੂੰ
ਤਾਂ ਫਿਰ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਫੀਲਡ ਦੇ ਵਿੱਚ ਕਿ ਠੀਕ ਹੈ ਯਾਰ, ਸਾਡੀ ਕੁੜੀ ਵਧੀਆ ਕਰ ਰਹੀ ਹੈ, ਸਾਡੇ ਨਾਲ ਰਹਿ ਰਹੀ ਹੈ, ਸਭ ਕੁਝ ਕਰ ਰਹੀ ਹੈ, ਉਹਦੇ ਜੋ ਸੁਪਨੇ ਆ ਉਹਨੇ ਸਾਡੇ ਪੂਰੇ ਕਰਤੇ, ਉਹਨੂੰ ਕਰ ਲੈਣ ਦਿਓ।
ਹੂੰ ਹੂੰ
ਫਿਰ ਮੈਂ ਆਪਦੇ ਡ੍ਰੀਮਸ ਵੱਲ ਗਈ, ਤਾਂ ਮੈਨੂੰ ਕਿਤੇ ਨਹੀਂ ਲੱਗਿਆ ਕਿ ਇਸ ਫੀਲਡ ਦੇ ਵਿੱਚ, ਆਪਾਂ ਕਹਿ ਦਿੰਦੇ ਆ ਨਾ ਕਿ ਇਸ ਫੀਲਡ ਦੇ ਵਿੱਚ ਬਹੁਤ ਚੀਜ਼ਾਂ ਇੱਦਾਂ ਦੀਆਂ ਚੱਲਦੀਆਂ ਯਾਰ, ਕੁੜੀਆਂ ਲਈ ਹਾਰਡ ਆ, ਡੈਫੀਨੇਟਲੀ ਹਾਰਡ ਆ, ਪਰ ਮੈਨੂੰ ਉਹ ਵਾਹਿਗੁਰੂ ਦੀ ਕਿਰਪਾ ਨਾਲ ਟੀਮ ਬਹੁਤ ਸੋਹਣੀ ਮਿਲੀ।
ਹੂੰ
ਇਹ ਨਹੀਂ ਸੀ ਕਿ ਮੈਨੂੰ ਜੱਸੀ ਵੀਰਾ ਡਾਇਰੈਕਟ ਹੀ ਮਿਲ ਗਿਆ। ਉਸ ਤੋਂ ਪਹਿਲਾਂ ਪਤਾ ਹੀ ਨਹੀਂ ਮੈਂ 50 ਜਣਿਆਂ ਨਾਲ, ਕਿੰਨਿਆਂ ਨਾਲ ਮੀਟਿੰਗ ਕੀਤੀ ਹੋਊਗੀ, ਜਿਨ੍ਹਾਂ ਨੇ ਕਿਹਾ ਸੀ ਤੁਹਾਨੂੰ ਸਾਈਨ ਕਰਨਾ ਆ, ਅਸੀਂ ਇੱਦਾਂ ਕੰਮ ਕਰਾਂਗੇ। ਪਰ ਜੱਸੀ ਬਾਈ ਹੁਣਾਂ ਨਾਲ ਵਾਈਬ ਤਾਂ ਮੈਚ ਕਰ ਗਈ। ਇੱਕ ਤਾਂ ਸੀਗਾ ਕਿ ਯੰਗ ਜਨਰੇਸ਼ਨ ਦੇ ਵਿੱਚ ਆ, ਹਨਾ, ਤੇ ਉਹਨਾਂ ਦੇ ਵੀ ਉਦੋਂ ਦੋ ਕੁ ਗਾਣੇ ਆਏ ਸੀਗੇ, ਰੰਗ ਸਾਂਵਲਾ ਆਇਆ ਸੀਗਾ, ਫਿਰ ਇੱਕ ਕੁੜਤੇ ਕਰਕੇ ਗਾਣਾ ਸੀ, ਉਹ ਆਇਆ ਸੀ। ਸੋ ਮੈਨੂੰ ਸੀਗਾ ਅਸੀਂ ਇਕੱਠੇ ਹੀ ਸਟਰਗਲ ਕਰਾਂਗੇ ਨਾ, ਬਹੁਤ ਵਧੀਆ ਗਰੋ ਕਰਾਂਗੇ। ਤਾਂ ਫਿਰ ਉਹਨਾਂ ਨਾਲ ਸਾਈਨ ਹੋਈ ਐਂਡ ਮੇਰੇ ਬ੍ਰਦਰ ਦਾ ਡਿਸੀਜਨ ਸੀਗਾ ਕਿ ਜਿਨ੍ਹਾਂ ਨੇ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਨਾ, ਉਹਨਾਂ ਨਾਲ ਸਾਈਨ ਨਹੀਂ ਹੋਣਾ। ਜਿਹੜੇ ਲੱਗੂਗਾ ਕਿ ਯੰਗ ਜੇ ਆ, ਉਹਨਾਂ ਦੀ ਸੋਚ ਦਾ ਫਰਕ ਹੋਊਗਾ, ਕੰਮ ਕਰਨ ਦੇ ਤਰੀਕੇ ਦਾ ਫਰਕ ਹੋਊਗਾ, ਆਪਾਂ ਉਹਨਾਂ ਨਾਲ ਕੰਟਰੈਕਟ ਕਰਨਾ ਜੇ ਕਰਨਾ। ਸੋ ਫਿਰ ਮੇਰੀ ਇਦਾਂ ਜਰਨੀ ਸਟਾਰਟ ਹੋ ਗਈ ਤੇ ਮੈਨੂੰ ਬਾਅਦ ਚੋਂ ਰਿਅਲਾਈਜ਼ ਹੋਇਆ ਕਿ ਯਾਰ, ਬਿਨਾਂ ਸਿੱਖੇ ਮੇਰੇ ਗਾਣੇ ਚੱਲ ਗਏ। ਉਹ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਡੀ ਹੋ ਗਈ ਮੇਰੇ ਤੇ, ਜ਼ਿਆਦਾ ਵੱਧ ਗਈ, ਸੀਰੀਅਸਲੀ ਇੰਨੀ ਜ਼ਿਆਦਾ ਹੋ ਗਈ।
ਵੱਧ ਜਾਂਦੀ, ਸੀਰੀਅਸਲੀ।
ਫਿਰ ਉਸ ਤੋਂ ਬਾਅਦ ਮੈਂ ਸਿੱਖਣਾ ਸ਼ੁਰੂ ਕੀਤਾ, ਫਿਰ ਮੈਂ ਦਿਨ ਰਾਤ ਸਿੱਖਿਆ। ਫਿਰ ਮੈਨੂੰ ਲੱਗਿਆ ਕਿ ਯਾਰ, ਜਿਹੜੀ ਮੈਂ ਇੰਨੇ ਸਾਲ ਨਹੀਂ ਸਿੱਖੀ ਸੀ, ਥੋੜਾ ਬਹੁਤ ਹੀ ਸਿੱਖਿਆ ਸੀਗਾ, ਉਹ ਤਾਂ ਇਦਾਂ ਹੁੰਦਾ ਕਿ ਸਿਰਫ ABC ਵੀ ਨਹੀਂ ਸਮਝ ਆਉਂਦੀ ਉਹਨੇ ਇੱਕ ਟਾਈਮ ਦੇ ਵਿੱਚ, ਕਿਉਂਕਿ ਸਿੰਗਿੰਗ ਬਹੁਤ ਲੰਬੀ ਜਰਨੀ ਹੁੰਦੀ ਆ, ਤੁਹਾਨੂੰ ਬਹੁਤ ਟਾਈਮ ਦੇਣਾ ਪੈਂਦਾ। ਪਲੱਸ ਔਰ ਸੁਰ ਤਾਲ, ਤੁਹਾਡੀ ਫੈਮਿਲੀ 'ਚ ਜੇ ਤੁਹਾਨੂੰ ਕੋਈ ਸਿਖਾਵੇ ਜਾਂ ਤੁਹਾਨੂੰ ਸਪੋਰਟ ਕਰੇ, ਸਪੋਰਟ ਬੜੀ ਜ਼ਰੂਰੀ ਹੈ ਨਾ। ਫਿਰ ਮੈਂ ਉਹਨਾਂ ਦੇ ਅਗੇਂਸਟ ਜਾ ਕੇ ਤਾਂ ਫੈਮਿਲੀ ਦੇ ਨਹੀਂ ਸਿੱਖ ਸਕਦੀ ਸੀ। ਫਿਰ ਜਦੋਂ ਉਹਨਾਂ ਨੇ ਮੈਨੂੰ ਸਪੋਰਟ ਕੀਤਾ, ਗਾਣੇ ਵੀ ਨਾਲ ਹੀ ਚੱਲ ਗਏ, ਫਿਰ ਮੈਂ ਸਿੱਖਣਾ ਸ਼ੁਰੂ ਕੀਤਾ। ਔਰ ਐਕਟਿੰਗ 'ਚ ਮੈਨੂੰ ਇਹ ਸੀ ਕਿ ਮੈਂ ਜਦੋਂ ਵੀ ਆਉਣਾ ਨਾ, ਕੱਚੇ ਪੈਰੀ ਨਹੀਂ ਆਉਣਾ। ਫਿਰ ਜਦੋਂ ਮੈਂ ਮੈਡਲ ਫਿਲਮ ਕੀਤੀ, ਜੱਸੀ ਵੀਰੇ ਹੋਣਾ ਦਾ ਜਾਂ ਸਾਡਾ ਸਾਰਿਆਂ ਦਾ ਹੀ ਡਿਸੀਜਨ ਸੀਗਾ, ਕਰੈਕਟਰ ਘੱਟ ਕਰ ਲੂੰਗੀ ਪਰ ਉਨਾ ਹੀ ਕਰਨਾ ਜਿਹੜਾ ਕੱਚਾ ਨਾ ਲੱਗੇ। ਐਂਡ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਉਸ character ਨੂੰ।
ਜਿਵੇਂ ਤੁਸੀਂ ਥੋੜੇ ਰੋਲ ਦੀ ਗੱਲ ਕੀਤੀ ਹੈ ਨਾ, ਮੋਸਟਲੀ ਇਵਨ ਪੰਜਾਬੀ ਹੀ ਨਹੀਂ, ਬਾਲੀਵੁੱਡ ਵਿੱਚ ਵੀ ਕਈ ਫਿਲਮਾਂ ਇਹੋ ਜਿਹੀਆਂ ਨੇ ਕਿ ਹੀਰੋਇਨ ਨੂੰ ਸਿਰਫ ਗਲੈਮਰ ਪਾਰਟ ਲਈ ਲਿਆ ਜਾਂਦਾ। ਸਾਰੀ ਜਿਹੜੀ ਸਟੋਰੀ ਹੁੰਦੀ ਆ, ਉਹ ਹੀਰੋ ਦੇ ਅਰਾਊਂਡ ਘੁੰਮਦੀ ਹੁੰਦੀ ਆ ਤੇ ਹੀਰੋਇਨ ਦਾ ਜਿਹੜਾ ਰੋਲ ਹੁੰਦਾ, ਥੋੜਾ ਹੁੰਦਾ ਹੈ ਜਾਂ ਕੋਈ ਇੰਨਾ ਉਹ ਲੱਗਦਾ ਨਹੀਂ ਕਿ ਜਿੰਨਾ ਟ੍ਰੇਲਰ ਵਿੱਚ ਦੇਖਿਆ ਸੀ, ਉਹ ਚੀਜ਼ ਫਿਲਮ ਵਿੱਚ ਦੇਖਣ ਨੂੰ ਨਹੀਂ ਮਿਲਦੀ। ਫਿਰ ਮਤਲਬ ਇਹਦੇ ਤੇ ਤੁਹਾਡੇ ਕੀ ਥਾਟਸ ਨੇ ਵੀ ਮਤਲਬ ਕੁੜੀਆਂ ਨੂੰ ਸਿਰਫ ਉਹ ਆਪਾਂ ਕਹਿ ਤਾਂ ਦਿੰਨੇ ਆ ਕਿ ਬਰਾਬਰੀ ਦਾ ਹੁਣ ਮੌਕਾ ਮਿਲ ਰਿਹਾ, ਬਟ ਇਹ ਚੀਜ਼ਾਂ ਹੱਲੇ ਵੀ ਐਗਜ਼ਿਸਟ ਕਰਦੀਆਂ ਨੇ।
ਪਰ ਮੈਂ ਇਸ ਫਿਲਮ 'ਚ ਦੇਖਿਆ ਨਾ, ਇਹਦੇ 'ਚ ਸਾਰੀ ਫਿਲਮ ਹੀ, ਜਦੋਂ ਮੈਂ ਸਕ੍ਰਿਪਟ ਸੁਣੀ, ਮੈਨੂੰ ਇਦਾਂ ਸੀ ਮੇਰੇ ਆਲੇ ਦੁਆਲੇ ਘੁੰਮ ਰਹੀ ਆ ਤੇ ਸਾਰੀ ਇੱਕ ਕੁੜੀ ਦੀ ਸਟੋਰੀ ਆ ਜਿਹੜੀ ਸਾਰਿਆਂ ਨੇ ਪਲੇ ਕੀਤੀ ਆ। ਸੋ ਮੈਨੂੰ ਉਹ ਚੀਜ਼ ਸਭ ਤੋਂ ਜ਼ਿਆਦਾ ਅਟਰੈਕਟ ਕੀਤੀ ਕਿ ਯਾਰ, ਮੈਂ ਇਸ ਫਿਲਮ ਦੇ ਵਿੱਚ ਆਪਣਾ ਬਹੁਤ ਪਾਵਰਫੁਲ ਇੰਪੈਕਟ ਛੱਡ ਕੇ ਜਾਊਂਗੀ। ਇਹ ਨਹੀਂ ਹੈਗਾ ਕਿ ਇਹਦੇ 'ਚ ਮੈਨੂੰ ਸਿਰਫ ਐਜ਼ ਅ ਡਮੀ ਯੂਜ਼ ਕੀਤਾ ਗਿਆ, ਸਾਰੀ ਸਟੋਰੀ ਹੀ ਕੁੜੀ ਦੇ ਆਸੇ-ਪਾਸੇ ਘੁੰਮਦੀ ਆ।
ਹੂੰ ਹੂੰ ਥੋੜਾ ਜਿਹਾ ਦੱਸ ਸਕਦੇ ਹੋ ਆਪਣੇ ਰੋਲ ਬਾਰੇ?
It's kind of love ਜਿਹੜਾ ਜੋਧੇ ਨੂੰ ਤੇ ਜੱਸੀ ਨੂੰ ਹੁੰਦਾ। ਜੋਧਾ ਦੇਵ ਸਰ ਦਾ ਕੈਰੈਕਟਰ ਆ, ਜੱਸੀ ਮੇਰਾ ਕੈਰੈਕਟਰ ਆ। ਸੋ ਅਸੀਂ ਇੰਨੇ ਜ਼ਿਆਦਾ ਪਿਆਰ ਦੇ ਵਿੱਚ ਹੁੰਨੇ ਆ।
ਮੇਰੇ ਲਈ ਸਾਰੀ ਫੈਮਿਲੀ ਜੋਧਾ ਆ ਤੇ ਯੋਧੇ ਲਈ ਸਾਰੀ ਫੈਮਿਲੀ ਜੱਸੀ ਆ। ਤਾਂ ਹੁਣ ਤੁਸੀਂ ਦੇਖੋ ਕਿ ਉਹ ਬੰਦਾ ਜੇ ਐਕਸ਼ਨ ਦੇ ਵਿੱਚ ਆਇਆ ਤੇ ਉਹ ਬਹੁਤ ਵਧੀਆ ਇਨਸਾਨ ਆ, ਪਰ ਉਹਦੇ ਪਿੱਛੇ ਦੀ ਜਿਹੜੀ ਸਟੋਰੀ ਆ, ਉਹ ਤੁਹਾਨੂੰ 13 ਜੂਨ ਨੂੰ ਡਾਕੂਆਂ ਦਾ ਮੁੰਡਾ 3 ਥੀਏਟਰਸ ਦੇ ਵਿੱਚ ਜਾ ਕੇ ਪਤਾ ਲੱਗੂਗੀ ਵੀ ਕੀ ਸਟੋਰੀ ਆ। ਔਰ ਤੁਸੀਂ ਇਸ ਫਿਲਮ 'ਚ ਇਹ ਨਹੀਂ ਦੇਖੋਗੇ ਕਿ ਪਹਿਲਾਂ ਹੀਰੋ ਨੂੰ ਪਾਵਰਫੁਲ ਰੱਖਿਆ, ਫੀਮੇਲ ਦਾ ਕੈਰੈਕਟਰ ਬਾਅਦ 'ਚ। ਇਹਦੇ 'ਚ ਤੁਹਾਨੂੰ ਫੀਮੇਲ ਦਾ ਪਹਿਲਾਂ ਦਿਸੂਗਾ ਕਿ ਸਾਰੀ ਸਟੋਰੀ ਹੀ ਉਸ ਕੁੜੀ ਦੇ ਆਲੇ ਦੁਆਲੇ ਘੁੰਮ ਰਹੀ ਆ। ਸੋ ਮੈਂ ਇਸ ਕਰਕੇ ਇਹ ਫਿਲਮ ਚੂਜ਼ ਕੀਤੀ। ਔਰ ਦੂਜਾ ਰੀਜ਼ਨ ਸੀ ਦੇਵ ਸਰ, ਔਰ ਤੀਜਾ ਰੀਜ਼ਨ ਸੀ ਡਾਕੂਆਂ ਦਾ ਮੁੰਡਾ 3 ਜਿਹੜੀ ਆ, ਉਹ ਆਲਰੇਡੀ ਬਹੁਤ ਵੱਡੀ ਫਰੈਂਚਾਈਜ਼ੀ ਆ। ਦੇਵ ਸਰ ਮੇਰੇ ਮਦਰ ਦੇ ਫੇਵਰਿਟ ਹੀਰੋ ਆ। ਤੇ
ਨਹੀਂ ਤਾਂ ਮੁੰਡਿਆਂ ਨੂੰ ਜ਼ਿਆਦਾ ਪਸੰਦ ਨੇ, ਹੈ ਨਾ, ਦੇਵ ਸਰ?
ਮੇਰੇ ਮਦਰ ਦੇ ਵੀ, ਮੇਰੇ ਭਾਬੀ ਦੇ ਵੀ, ਦੋਵਾਂ ਦੇ ਫੇਵਰਿਟ ਹੀਰੋ ਆ ਉਹ, ਔਰ ਇਨਸਾਨ ਵੀ ਬਹੁਤ ਚੰਗੇ ਆ।
ਵੈਸੇ ਮਤਲਬ ਅਗਰ ਕੋਈ ਚੀਜ਼ ਲੋਕਾਂ ਨਾਲ ਜ਼ਿਆਦਾ ਕਨੈਕਟ ਕਰਦੀ ਤੇ ਉਹਨੂੰ ਜ਼ਿਆਦਾ ਪਸੰਦ ਕਰਦੇ ਨੇ। ਇਹ ਮੂਵੀ ਕਨੈਕਟ ਕਰੂਗੀ ਲੋਕਾਂ ਨਾਲ?
100% ਕਰੂਗੀ, ਕਿਉਂਕਿ ਇਹ ਫਿਲਮ ਦੇ ਵਿੱਚ ਆਪਾਂ ਕੁੜੀਆਂ ਬਹੁਤ ਇਮੋਸ਼ਨਲ ਹੁੰਦੀਆਂ ਨਾ, ਮੁੰਡਿਆਂ ਨਾਲੋਂ ਅਸੀਂ ਬਹੁਤ ਸੌਫਟ ਹਾਰਟਡ ਹੁੰਦੀਆਂ। ਕੁੜੀਆਂ ਕੀ, ਮੁੰਡੇ ਕੀ। ਔਰ ਇਹ ਵੀ ਹੁੰਦਾ ਕਿ ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਗੁਜ਼ਰੀਏ, ਕਿਤੇ ਨਾ ਕਿਤੇ ਤੁਸੀਂ ਕਿਸੇ ਲਈ ਇਮੋਸ਼ਨਲੀ ਕਨੈਕਸ਼ਨ ਜ਼ਰੂਰ ਫੀਲ ਕਰਦੇ ਹੋ, ਚਾਹੇ ਉਹ ਤੁਹਾਡਾ ਲਾਈਫ ਪਾਰਟਨਰ ਆ, ਚਾਹੇ ਗਰਲਫ੍ਰੈਂਡ ਬॉयਫ੍ਰੈਂਡ ਆ। ਔਰ ਇਹਦੇ 'ਚ ਇਹੀ ਦੱਸਿਆ ਗਿਆ ਹੈ ਕਿ ਯਾਰ ਪਿਆਰ ਕੀ ਚੀਜ਼ ਆ, ਕਿੰਨੀ ਸੋਹਣੀ ਚੀਜ਼ ਆ ਕਿ ਉਹ ਕੁੜੀ ਇੱਕ ਇਨਸਾਨ ਪਿੱਛੇ ਕਿਵੇਂ ਸਾਰਾ ਕੁਝ ਵਾਰ ਦਿੰਦੀ ਆ।
ਤੁਸੀਂ ਬਿਲੀਵ ਕਰਦੇ ਹੋ ਮਤਲਬ ਸੱਚੇ ਪਿਆਰ 'ਚ?
ਡੈਫੀਨੇਟਲੀ ਜੀ, ਡੈਫੀਨੇਟਲੀ।
ਤੁਹਾਨੂੰ ਮਿਲਿਆ ਅੱਜ ਤਾਈਂ ਸੱਚੇ ਪਿਆਰ ਵਾਲਾ ਕੋਈ?
ਕੀ ਪਤਾ।
ਕਿਉਂਕਿ ਲੋਕੀ ਕਮੈਂਟਸ ਵਿੱਚ ਇਹੀ ਕਹਿੰਦੇ ਹੁੰਦੇ ਕਿ ਬਾਣੀ ਨੂੰ ਲੱਭ ਤਾਂ ਗਿਆ ਆ, ਪਰ ਬਾਣੀ ਜਾਣ ਕੇ ਨਹੀਂ ਦੱਸਦੇ ਵੀ ਫੈਨ ਬੇਸ ਨਾ ਖਰਾਬ ਹੋਵੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਫੈਨ ਬੇਸ ਵਾਲਾ ਅੱਜ ਕੱਲ
ਜਾਂ ਫਿਰ ਸਰਤਾਜ ਵਾਲੀ ਗੱਲ ਆ ਕਿ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਰੋਲਾ ਨਹੀਂ ਉਹ ਪਾਈਦਾ।
ਕਹਿ ਸਕਦੇ ਹੋ। ਮੈਂ ਕਿਸੇ ਵੀ ਚੀਜ਼ 'ਚ ਅਗਰ ਮਤਲਬ ਜੇ ਮੈਂ ਫਿਊਚਰ ਦੇ ਵਿੱਚ ਵੀ ਉਸ ਚੀਜ਼ ਦੇ ਵਿੱਚ ਹੋਊਂਗੀ ਨਾ, ਫਿਲਹਾਲ ਮੇਰਾ ਮਾਈਂਡਸੈਟ ਇਦਾਂ ਦਾ ਕਿ ਯਾਰ ਉਹ ਜਿਹੜੀਆਂ ਚੀਜ਼ਾਂ ਤੁਹਾਡੀਆਂ ਪਰਸਨਲ ਲਾਈਫ ਹੁੰਦੀਆਂ ਨਾ, ਉਹਨੂੰ ਜੇ ਤੁਸੀਂ ਕੈਮਰੇ ਤੋਂ ਪਿੱਛੇ ਹੀ ਰੱਖੋ।